ਸ਼੍ਰੋਮਣੀ ਅਕਾਲੀ ਦਲ ਦੇ ਪਟਿਆਲਾ ਲੋਕ ਸਭਾ ਹਲਕਾ ਤੋਂ ਉਮੀਦਵਾਰ N.K ਸ਼ਰਮਾ ਵੱਲੋਂ ਨਾਭਾ ਵਿਖੇ ਮੇਨ ਬਾਜ਼ਾਰ ਦੀਆਂ ਦੁਕਾਨਾਂ ਤੇ ਜਾ ਕੇ ਵੋਟਾਂ ਮੰਗੀਆਂ। ਦੁਕਾਨਦਾਰਾਂ ਵੱਲੋਂ ਥਾਂ-ਥਾਂ ਤੇ N.K ਸ਼ਰਮਾ ਦਾ ਸਨਮਾਨ ਕੀਤਾ ਗਿਆ ਅਤੇ ਵਿਸ਼ਵਾਸ ਦਿਵਾਇਆ ਗਿਆ ਕਿ ਵਪਾਰੀ ਵਰਗ ਵੱਲੋਂ ਇਸ ਵਾਰ ਸਾਰੀ ਵੋਟਾਂ ਸ਼੍ਰੋਮਣੀ ਅਕਾਲੀ ਦਲ ਨੂੰ ਪਾਈਆਂ ਜਾਣਗੀਆਂ। ਡੋਰ ਟੂ ਡੋਰ ਦੌਰਾਨ ਅਕਾਲੀ ਵਰਕਰਾਂ ਨੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਇਸ ਮੌਕੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਤੋਂ ਇਲਾਵਾ ਸਮੂਹ ਅਕਾਲੀ ਦਲ ਲੀਡਰਸ਼ਿਪ ਮੌਜੂਦ ਸੀ।
ਭਾਜੀ, ਪ੍ਰਮਾਤਮਾ ਦੀ ਕਿਰਪਾ ਆ। ਦੇਖੋ, 47 48 ਡਿਗਰੀ ਕੈਂਪ ਟੈਂਪਰੇਚਰ ਹੈ। ਸਾਰੇ ਦੁਕਾਨਦਾਰ ਆਪਣੀਆਂ ਦੁਕਾਨਾਂ ਖੁੱਲੀਆਂ ਕਰਕੇ ਮੈਨੂੰ ਅਸ਼ੀਰਵਾਦ ਦੇਣ ਵਾਸਤੇ ਆਏ ਆ। ਇਹ ਪ੍ਰਮਾਤਮਾ ਦੀ ਕਿਰਪਾ। ਅੱਗੇ ਤਾਂ ਤੁਸੀਂ ਦੇਖੋ ਵੀ ਜਿਹੜੇ ਮਹਿਲਾਂ ਵਾਲੇ ਤੇ ਜਾਂ ਦੂਸਰੇ ਲੀਡਰ ਤੇ ਘਰ ਬੈਠ ਕੇ ਹੀ ਜਿੱਤ ਜਾਂਦੇ ਤੇ, ਇਸ ਵਾਰ ਪਬਲਿਕ ਨੇ ਮੇਰਾ ਕਿਰਦਾਰ ਔਰ ਮੇਰੀ ਕਾਰਗੁਜ਼ਾਰੀ ਤੇ ਮੋਹਰ ਲਾਈ ਹੈ। ਸੋ ਨਿਕਲ ਕੇ ਆਈਆਂ ਹਜ਼ਾਰਾਂ ਲੱਖਾਂ ਦੀ। ਦੇਖੋ, ਉਸ ਦਿਨ ਰੈਲੀ ਹੋਈ, ਮੈਂ ਪਿੰਡਾਂ 'ਚ ਤਕਰੀਬਨ 450 ਪਿੰਡ ਘੁੰਮਿਆਂਗਾ, 150-200 ਵਾਰਡਾਂ 'ਚ ਮੈਂ 600 ਦੇ ਕਰੀਬ ਟੋਟਲ ਮੀਟਿੰਗਾਂ ਕਰੀਆਂ, ਬੜਾ ਪਿਆਰ ਮਿਲਿਆ ਹੈਗਾ। ਅੱਜ ਹਾਲਾਤ ਇਹ ਹੋ ਗਏ ਵੀ ਮਹਾਰਾਣੀ ਜਿਹੜੀ ਘਰ ਬੈਠ ਕੇ ਜਿੱਤਦੀ ਸੀ ਨਾ, ਦੇਸ਼ ਦਾ ਪ੍ਰਧਾਨ ਮੰਤਰੀ ਆਪਣੀ ਕੰਪੇਨ 'ਚ ਬੁਲਾਉਣਾ ਪਿਆ। ਔਰ ਜਿਹੜੇ ਕਾਂਗਰਸ ਕਹਿੰਦੇ ਤੇ ਵੀ ਅਸੀਂ ਬਹੁਤ ਤਕੜੇ ਆ, ਉਹਨਾਂ ਨੇ ਪ੍ਰਿਯੰਕਾ ਗਾਂਧੀ ਔਰ ਰਾਹੁਲ ਗਾਂਧੀ ਦੋਨਾਂ ਨੂੰ ਕੰਪੇਨ ਵਾਸਤੇ ਬੁਲਾਇਆ ਔਰ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਉਹਨਾਂ ਨੂੰ ਮਿਲਣ ਵੀ ਆਇਆ ਹੈਗਾ। ਸੋ ਵਨ ਸਾਈਡਡ ਇਲੈਕਸ਼ਨ ਹੋ ਚੁੱਕੀ ਹੈ। ਮੇਰੀ ਕੰਪੇਨ ਹੁਣ ਲੋਕ ਲਹਿਰ ਬਣ ਗਈ, ਲੋਕ ਹੀ ਮੇਰੇ ਇਲੈਕਸ਼ਨ ਲੜ ਰਹੇ ਹੈ।
ਰਾਹੁਲ ਗਾਂਧੀ ਜੀ ਅੱਜ ਪਹੁੰਚੇ ਨੇ ਜਿਸ ਤਰ੍ਹਾਂ
ਰਾਹੁਲ ਗਾਂਧੀ ਅੱਜ ਆਇਆ, ਐਮਐਸਪੀ ਦੀ ਗਾਰੰਟੀ ਦਿੱਤੀ ਹੈ ਕਿਸਾਨਾਂ ਨੂੰ, ਕਿਸ ਤਰ੍ਹਾਂ ਦੀ?
ਭਾਜੀ, ਸਵਾਮੀਨਾਥਨ ਰਿਪੋਰਟ ਆ ਜਿਹੜੀ ਇਹਨਾਂ ਦੀ ਸਰਕਾਰ ਚ ਆਈ ਤੀ ਔਰ ਇਸੇ ਨੇ ਉਹ ਪਾਰਟ ਜਿਹੜੀ ਉਹ ਨਹੀਂ ਖਤਮ ਕਰ ਦਿੱਤੀ, ਉਹ ਲਾਗੂ ਹੀ ਨਹੀਂ ਕਰੀ। ਔਰ ਇਹਨਾਂ ਨੇ ਪਹਿਲਾਂ ਵੀ ਕਾਂਗਰਸ ਨੇ ਗਰੰਟੀਆਂ ਦੇਈ ਤੀ ਵੀ ਸਾਰਾ ਕਰਜ਼ਾ ਕਿਸਾਨਾਂ ਦਾ ਮਾਫ ਕਰ ਦਾਂਗੇ, ਹੋ ਗਿਆ ਤਾਂ ਕਿਤੇ? ਹਰ ਘਰ ਨੌਕਰੀ ਦੀ ਗਰੰਟੀ ਵੀ ਰਾਹੁਲ ਨੇ ਦੇਈ ਤੀ, ਹੋ ਗਈ ਤੀ ਕਿਤੇ? ਆਟਾ ਦਾਲ ਘਿਓ ਨਾਲ ਘਿਓ ਚਾਹ ਚੀਨੀ ਵੀ ਕਿਹਾ ਤਾਂ ਹੋਇਆ ਤਾਂ ਕਦੇ? ਬੇਰੁਜ਼ਗਾਰਾਂ ਨੂੰ ਭੱਤੇ ਦੀ ਗੱਲ ਵੀ ਕਰੀ ਤੀ, ਹੋਇਆ ਤਾਂ ਕਦੇ? ਪਹਿਲਾਂ ਤਾਂ ਰਾਹੁਲ ਗਾਂਧੀ ਪੰਜਾਬ ਚ ਆਏ ਆ, 1 ਜੂਨ ਨੂੰ ਇਲੈਕਸ਼ਨ ਹੋਣੇ ਆ। 1 ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਇੰਦਰਾ ਗਾਂਧੀ ਨੇ ਟੈਂਕਾਂ ਤੋਪਾਂ ਨਾਲ ਅਟੈਕ ਕਰਵਾਇਆ ਤਾ ਔਰ ਇਸ ਦੇ ਬਾਪ ਨੇ ਰਾਜੀਵ ਗਾਂਧੀ ਨੇ ਜਦੋਂ 84 ਚ ਕਤਲੇਆਮ ਹੋਇਆ ਨਾ, ਉਸ ਟਾਈਮ ਕਿਹਾ ਥਾ ਕਿ ਜਬ ਬੜਾ ਦਰਖਤ ਗਿਰਤਾ ਹੈ ਤਾਂ ਧਰਤੀ ਹਿਲਤੀ ਹੈ। ਰਾਹੁਲ ਗਾਂਧੀ ਜੀ ਇਹ ਸਟੇਟਮੈਂਟ ਜ਼ਰੂਰ ਦੇ ਕੇ ਜਾਣ ਵੀ ਉਹਦੀ ਦਾਦੀ ਤੇ ਉਹਦੇ ਬਾਪ ਨੇ ਠੀਕ ਕਿਹਾ ਤਾ ਜਾਂ ਗਲਤ ਕਿਹਾ ਤਾ। ਪੰਜਾਬੀਆਂ ਤੋਂ ਪਹਿਲਾਂ ਮਾਫੀ ਮੰਗਣ, ਫਿਰ ਵੋਟਾਂ ਦੀ ਗੱਲ ਕਰਨ।
ਈਡੀ ਦੀ ਰੇਡ ਹੋਈ ਹੈ ਜੀ ਅੱਜ ਪੰਜਾਬ ਭਰ ਦੇ ਵਿੱਚ 13 ਜਗ੍ਹਾ ਤੇ, ਕਿਸ ਤਰ੍ਹਾਂ ਵਾਚ ਕਰਦੇ ਹੋ?
ਮਾਈਨਿੰਗ ਮਾਈਨਿੰਗ ਲੈ ਕੇ ਰੇਡ ਕੀਤੀ ਹੈ ਅੱਜ।
ਭਾਜੀ, ਤੁਸੀਂ ਦੇਖੋ, ਜਿਹੜੇ ਕਹਿ ਰਹੇ ਤੇ ਮਾਈਨਿੰਗ ਤੋਂ 40,000 ਕਰੋੜ ਕਮਾਉਣਾ ਨਾ, ਪੰਜਾਬ ਨੂੰ ਤੁਸੀਂ ਦੇਖ ਲਿਓ ਵੀ ਜ਼ਮੀਨ ਤੋਂ ਲੈ ਕੇ ਪਤਾਲ ਤੱਕ ਪੱਟਤਾ ਇਹਨਾਂ ਨੇ। ਸ਼ਾਮਲਾਟ ਜ਼ਮੀਨ ਕੋਈ ਨਹੀਂ ਛੱਡੀ ਜਿੱਥੇ ਇਲੀਗਲ ਮਾਈਨਿੰਗ ਮਿੱਟੀ ਨਹੀਂ ਵਿਕ ਰਹੀ। ਜਿਹੜੇ ਨਦੀਆਂ ਉਹ ਪੱਟੀਆਂ ਜਾ ਰਹੀਆਂ ਹੈਗੀਆਂ, ਘੱਗਰ ਉਹ ਡੂੰਘਾ ਕਰਿਆ ਜਾ ਰਿਹਾ ਹੈਗਾ। ਸੋ ਲੋਕ ਬੜੇ ਪਰੇਸ਼ਾਨ ਆ। ਮੈਂ ਸਮਝਦਾ ਕਿ ਜਿੰਨੇ ਮੈਂ ਇਹਨਾਂ ਦੇ ਐਮਐਲਏ ਆ, ਸਰੇਆਮ ਨਸ਼ਾ ਵਿਕਾ ਰਹੇ ਆ। ਅੱਜ ਮੈਂ ਪ੍ਰੈਸ ਕਾਨਫਰੰਸ ਕਰੀ ਆ, 7500 ਕਰੋੜ ਰੁਪਏ ਦਾ ਘਟਾਲਾ ਤਾਂ ਕੱਲਾ ਬਿਜਲੀ ਬੋਰਡ 'ਚ ਹੋਇਆ, ਜਿਹੜਾ ਲੋਕਾਂ ਦੇ ਸਿਰ ਤੇ ਪਿਆ ਹੈਗਾ। ਜਿਹੜੇ ਪੋਲ ਹਰਿਆਣਾ 2500 ਦੇ ਖਰੀਦਦਾ, ਇਹ 5300 ਦੇ ਖਰੀਦ ਰਹੇ ਆ। ਜਿਹੜਾ ਟਰਾਂਸਫਾਰਮ ਹਰਿਆਣਾ 80,000 ਦਾ ਖਰੀਦਦਾ ਹੈਗਾ, ਇਹ 1.5 ਲੱਖ ਰੁਪਏ ਦਾ ਖਰੀਦ ਰਹੇ ਆ। ਸੋ ਉਹ ਡਾਇਰੈਕਟਲੀ ਕੰਜ਼ਿਊਮਰ ਦੇ ਉੱਤੇ ਲੋਡ ਪੈ ਰਿਹਾ ਹੈਗਾ। ਜਿਹੜੇ ਮੀਟਰ ਇਹ ਲਾ ਰਹੇ ਆ ਨਾ, 9% ਜ਼ਿਆਦਾ ਸਪੀਡ ਨਾਲ ਚੱਲ ਰਹੇ ਆ ਆਮ ਮੀਟਰਾਂ ਨਾਲੋਂ। ਇਹ ਮੇਰੀ ਨਹੀਂ, ਇਹਨਾਂ ਦੇ ਡਿਪਾਰਟਮੈਂਟ ਦੀ ਰਿਪੋਰਟ ਹੈਗੀ ਆ। ਸੋ ਇੱਕ ਪਾਸੇ 300 ਯੂਨਿਟ ਮਾਫ ਕਰਨ ਦੀ ਗੱਲਾਂ ਕਰ ਰਹੇ ਆ, ਦੂਸਰੇ ਪਾਸੇ ਜਿਹੜੇ ਮੀਟਰ ਲਾ ਰਹੇ ਆ ਉਹ 10% ਹਾਇਰ ਸਪੀਡ ਨਾਲ ਤੁਰ ਰਹੇ ਹੈਗੇ।